ਆਹ ਦੇਖ ਕੇ ਦੱਸੋ ਵੀ ਕਿਹੜੀ ਨਸਲ ਦੇ ਕੁੱਤੇ ਆ। ਆਹ ਵੇਖੋ, ਜਮਾਂ ਭਾਲੂ ਹੀ ਲੱਗਦਾ ਨਾ ਕਿ ਸ਼ੇਰ ਦਾ ਭੁਲੇਖਾ ਪਾਉਂਦਾ। ਆਹ ਕਾਲਾ ਤਾਂ ਜਮਾਂ ਹੀ ਕਾਲਾ ਭਾਲੂ ਜਿਵੇਂ ਹੁੰਦੇ ਆ ਨਾ, ਉਹਨਾਂ ਦਾ ਬੱਚਾ ਹੀ ਲੱਗਦਾ। ਸਤਿ ਸ੍ਰੀ ਅਕਾਲ ਜੀ, ਅੱਜ ਆਪਾਂ ਪਹੁੰਚੇ ਹਾਂ ਲੋਹਾਰਾ ਡੌਗ ਸ਼ੋਅ 'ਤੇ, ਜਿਹੜਾ ਮੋਗੇ ਜ਼ਿਲ੍ਹੇ ਦੇ ਪਿੰਡ ਲੋਹਾਰੇ ਦੇ ਵਿੱਚ ਹੋ ਰਿਹਾ। ਬਹੁਤ ਸੋਹਣੇ ਸੋਹਣੇ, ਬੜੀਆਂ ਜ਼ਿਆਦਾ ਨਸਲਾਂ ਜੋ ਇੱਥੇ ਆਈਆਂ ਵਾ ਕੁੱਤਿਆਂ ਦੀਆਂ, ਬੜੇ ਹੀ ਸੋਹਣੇ ਸੋਹਣੇ ਕੁੱਤੇ ਆ। ਆਪਾਂ ਜਿਹੜੀ ਰਿੰਗ ਦੇ ਵਿੱਚ ਖੜ੍ਹੇ ਹਾਂ, ਇਹ ਨਸਲ ਦਾ ਨਾਂ ਤੁਹਾਨੂੰ ਪਤਾ ਤਾਂ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ। ਇਹ ਦੱਸੋ ਵੀ ਕਿਹੜੀ ਨਸਲ ਦੇ ਕੁੱਤੇ ਆ, ਕਿਉਂਕਿ ਬਹੁਤ ਘੱਟ ਵੇਖਣ ਨੂੰ ਮਿਲਦੇ ਆ ਇਹਦੇ ਨਾਲ ਦੇ ਕੁੱਤੇ। ਹੋਰ ਨਸਲਾਂ ਤਾਂ ਆਮ ਹੀ ਹੋਈਆਂ ਫਿਰਦੀਆਂ, ਪਰ ਇਹ ਨਸਲ ਬਹੁਤ ਘੱਟ ਲੋਕਾਂ ਕੋਲ ਆ ਅਤੇ ਬੜੇ ਸੋਹਣੇ ਕੁੱਤੇ ਆ। ਇਹ ਕੁੱਤੇ ਮਹਿੰਗੇ ਵੀ ਆ ਅਤੇ ਸੋਹਣੇ ਵੀ ਬਹੁਤ ਆ, ਅਤੇ ਹੈ ਵੀ ਗਿਣਤੀ ਜਿਹੜੀ ਇਹਨਾਂ ਦੀ ਉਹ ਦਿਨੋਂ ਦਿਨ ਤਾਂ ਹੋ ਸਕਦਾ ਆਪਣੇ ਪੰਜਾਬ ਦੇ ਵਿੱਚ ਵੱਧ ਰਹੀ ਹੋਵੇ, ਪਰ ਘੱਟ ਆ ਇਹ ਨਸਲ, ਘੱਟ ਵੇਖਣ ਨੂੰ ਮਿਲਦੀ ਆ ਆਪਾਂ ਨੂੰ। ਤੁਸੀਂ ਵੀ ਹੋਰ ਕੁੱਤੇ ਬਹੁਤ ਦੇਖਦੇ ਹੋਵੋਗੇ, ਪਰ ਇਸ ਨਸਲ ਦੇ ਕੁੱਤੇ ਬਹੁਤ ਘੱਟ ਆ। ਜੱਜਾਂ ਵੱਲੋਂ ਕੁੱਤੇ ਦੇ ਦੰਦ ਚੈੱਕ ਕੀਤੇ ਜਾ ਰਹੇ ਆ। ਬੜੇ ਸੋਹਣੇ ਕੁੱਤੇ ਆ। ਜੱਜ ਉਹਨਾਂ ਨੂੰ ਦੇਖ ਰਹੇ ਆ, ਹੁਣ ਤੋਰ ਕੇ ਦੇਖਣਗੇ। ਬਹੁਤ ਵਧੀਆ ਕੁੱਤੇ ਆ। ਅਤੇ ਇਹ ਡੌਗ ਸ਼ੋਅ ਜਿਹੜਾ ਇੱਥੇ ਹੋ ਰਿਹਾ ਵਾ, ਇਹ ਪਿੰਡ ਦਾ ਹੀ ਮੁੰਡਾ ਸੁੱਖੀ, ਉਸ ਵੀਰ ਵੱਲੋਂ ਔਰਗਨਾਈਜ਼ ਕੀਤਾ ਗਿਆ ਵਾ। ਚਲੋ ਸਹਿਯੋਗ ਤਾਂ ਕਾਫੀ ਜਣਿਆਂ ਦਾ ਹੋਊਗਾ ਵਿੱਚ ਉਹਨੂੰ, ਪਰ ਇੱਕ ਪਹਿਲ ਕਦਮੀ ਕਰਨੀ ਕਿਸੇ ਕੰਮ ਵਾਸਤੇ ਇਹ ਬਹੁਤ ਵੱਡੀ ਗੱਲ ਹੁੰਦੀ ਆ, ਅਤੇ ਬਹੁਤ ਵਧੀਆ ਉਹਨੇ ਪਹਿਲ ਕਦਮੀ ਕੀਤੀ ਆ ਜਿਹੜਾ ਇਹ ਸ਼ੋਅ ਔਰਗਨਾਈਜ਼ ਕੀਤਾ ਇੱਥੇ, ਅਤੇ ਬੜਾ ਵਧੀਆ ਸ਼ੋਅ ਆ। ਵੇਖੋ ਜੱਜ ਦੇਖ ਰਹੇ ਆ ਕੁੱਤਿਆਂ ਦੀਆਂ ਬਰੀਕੀਆਂ, ਅਤੇ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜਾ ਕਿਹੜੇ ਨੰਬਰ 'ਤੇ ਆਉਂਦਾ। ਦੇਖੋ ਅੜੀ ਕਰਦਾ, ਉਹ ਕਹਿੰਦੇ ਦੰਦ ਦਿਖਾਓ ਅਤੇ ਉਹ ਮੂੰਹ ਨਹੀਂ ਖੋਲ੍ਹਦਾ। ਧੱਕੇ ਨਾਲ ਮੂੰਹ ਖੋਲ੍ਹ ਕੇ ਉਹਦੇ ਮਾਲਕ ਨੇ ਦਿਖਾਏ ਆ ਦੰਦ। ਬੜਾ ਸੋਹਣਾ ਕੁੱਤਾ ਇਹ ਵੀ, ਭਾਲੂ ਜਿਹੇ ਵੀ ਲੱਗਦੇ ਆ ਅਤੇ ਬੱਬਰ ਸ਼ੇਰ ਵਾਂਗੂ ਵਾਲ ਆ ਧੌਣਾਂ ਜਿਹੀਆਂ 'ਤੇ ਐਂ ਲੱਗਦੇ ਆ। ਵੇਖੋ ਵੀ ਹੁਣ ਕਿਹੜਾ ਨੰਬਰ ਲੈ ਕੇ ਜਾਂਦਾ ਇੱਥੋਂ। ਚੱਲ ਵੀ ਮਿੱਤਰਾ ਤੋਰ ਇਹਨੂੰ। ਵੇਖੋ ਪਾਉਂਦਾ ਨਾ ਸ਼ੇਰ ਦਾ ਭੁਲੇਖਾ। ਜੇ ਮੂੰਹ ਜਿਹੇ ਤੋਂ ਦੇਖਦੇ ਆ ਤਾਂ ਭਾਲੂ ਜਿਹੇ ਵਰਗੇ ਆ, ਅਤੇ ਮਗਰੋਂ ਬੜੇ ਚੌੜੇ ਜਿਹੇ ਲੱਗਦੇ ਸਾਈਡ ਤੋਂ ਦੇਖਣ ਨੂੰ ਵੀ।
ਬੜੇ ਘੈਂਟ ਕੁੱਤੇ ਆ ਵੀ। ਇਹ ਹੈਗੀ ਆ ਜੀ ਨਸਲ ਚਾਓ ਚਾਓ। ਜੇ ਤੁਹਾਨੂੰ ਇਸ ਬਾਰੇ ਪਤਾ ਸੀ ਤਾਂ ਵਧੀਆ ਗੱਲ ਆ, ਜੇ ਨਹੀਂ ਪਤਾ ਸੀ ਤਾਂ ਇਹਦੀ ਨਸਲ ਹੈਗੀ ਆ ਚਾਓ ਚਾਓ। ਸੁਣਨ ਵਾਲੇ ਨੂੰ ਵੀ ਅਜੀਬ ਜਿਹਾ ਲੱਗਦਾ ਜਿਹਨੇ ਪਹਿਲੀ ਵਾਰੀ ਸੁਣਿਆ ਹੋਵੇ ਵੀ ਇਹ ਕਿਹੋ ਜਿਹੀ ਨਸਲ ਆ ਬਈ, ਪਰ ਇਹੀ ਨਾਮ ਆ, ਹਾਸੇ ਨਾਲ ਨਹੀਂ ਕਿਹਾ, ਬਿਲਕੁਲ ਸੱਚੀ ਗੱਲ ਆ, ਇਹੀ ਨਾਮ ਆ ਇਹਦਾ ਨਸਲ ਦਾ। ਅਤੇ ਦੇਖੋ ਜੱਜ ਸਾਹਿਬਾਨ ਉਹਨਾਂ ਨੂੰ ਦੇਖ ਰਹੇ ਆ ਖੜ੍ਹਾ ਕੇ। ਕੁੱਤੇ ਬੜੇ ਸੋਹਣੇ ਸੋਹਣੇ ਆ, ਇਕੱਲੇ ਇਕੱਲੇ ਕੁੱਤੇ ਨੂੰ ਚੈੱਕ ਕੀਤਾ ਜਾ ਰਿਹਾ ਵੀ ਉਹ ਕਿਵੇਂ ਖੜ੍ਹਦਾ। ਵਿਚਾਲੜਾ ਜਿਹੜਾ ਕੁੱਤਾ ਉਹ ਥੋੜ੍ਹਾ ਜਿਹਾ ਵਧੀਆ ਖੜ੍ਹਾ ਵਾ, ਕਿਉਂਕਿ ਪ੍ਰੈਕਟਿਸ ਦੇ ਨਾਲ ਹੀ ਆ ਇਹ ਗੱਲਾਂ ਵੀ। ਚਲੋ ਜੀ ਤੋਰੋ ਇਹਨੂੰ, ਚਲੋ ਬਾਈ ਦੂਜਾ ਵੀ ਤੋਰਦਾ, ਤੋਰ ਕੇ ਦਿਖਾਇਆ ਜਾ ਰਿਹਾ। ਇੱਕ ਗੱਲ ਇਹ ਬੜੀ ਵਧੀਆ ਇਹਨਾਂ ਦੇ ਵਿੱਚ ਵੀ ਜਿਹੜਾ ਇਹ ਇੱਕ ਦੂਜੇ ਨਾਲ ਲੜਦੇ ਨਹੀਂ ਗੇ। ਜੇ ਹੁਣ ਆਪਾਂ ਇੱਕ ਆਮ ਜਿਹਾ ਕੁੱਤਾ ਜਿਵੇਂ ਘਰੋਂ ਖੋਲ੍ਹ ਕੇ ਲੈ ਜਾਂਦੇ ਕਿਸੇ ਸ਼ੋਅ 'ਤੇ, ਜਾਂ ਤਾਂ ਉਹ ਡਰੀ ਜਾਊਗਾ ਅਤੇ ਜਾਂ ਉਹ ਦੂਜਿਆਂ ਨੂੰ ਵੇਖ ਵੇਖ ਭੌਂਕੀ ਜਾਊਗਾ, ਪਰ ਇਹਨਾਂ ਦੇ ਵਿੱਚ ਬਿਲਕੁਲ ਹੀ ਨਹੀਂ ਹੈ। ਵੇਖ ਲਓ ਹੈ ਨਾ ਵੀ ਕੋਲ ਕੋਲ ਤੁਰੇ ਫਿਰਦੇ ਆ, ਪਰ ਬਿਲਕੁਲ ਹੀ ਐਂ ਨਹੀਂ ਵੀ ਲੜਨ ਘੁਲਣ ਲੱਗ ਗਏ ਆ। ਅਤੇ ਆਪਣੇ ਜਿਹੜੇ ਆਮ ਕੁੱਤੇ ਆਪਾਂ ਪਿੰਡਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਰੱਖਦੇ ਹਾਂ, ਉਹ ਤਾਂ ਵੇਖ ਵੇਖ ਹੀ ਭੌਂਕੀ ਜਾਂਦੇ ਆ ਇੱਕ ਦੂਜੇ ਨੂੰ। ਤਾਂ ਆਹ ਵੇਖ ਲਓ ਲਾਈਨ ਦੇ ਵਿੱਚ ਕਿਵੇਂ ਖੜ੍ਹੇ ਆ, ਕੋਈ ਨਹੀਂ ਇੱਕ ਦੂਜੇ ਨੂੰ ਪੈਂਦਾ ਨਾ ਭੌਂਕਦਾ। ਜਿਵੇਂ ਲੈ ਕੇ ਤੁਰਦੇ ਆ ਉਹਨਾਂ ਨੂੰ ਗਿੱਝੇ ਹੀ ਉਸ ਹਿਸਾਬ ਨਾਲ ਉਵੇਂ ਹੀ ਗੇੜਾ ਜਿਹਾ ਦੇ ਆਉਂਦੇ, ਸ਼ੌਂਕੀਆ ਗੇੜਾ। ਦੇਖੋ ਕਿੰਨਾ ਸੋਹਣਾ ਕੁੱਤਾ ਬਾਈ ਦਾ, ਬਾਹਲਾ ਘੈਂਟ ਕੁੱਤਾ। ਜੱਤ ਵੀ ਸਾਰੇ ਕੁੱਤਿਆਂ ਤੋਂ ਜ਼ਿਆਦਾ ਆ ਇਹਦੇ, ਹੈ ਵੀ ਟੋਰੀ ਆ। ਬਹੁਤ ਸੋਹਣੇ ਸੋਹਣੇ ਜਾਨਵਰ ਲੋਕਾਂ ਨੇ ਰੱਖੇ ਆ, ਪਰ ਜਦੋਂ ਇਹੋ ਜਿਹੇ ਸ਼ੋਆਂ 'ਤੇ ਜਾਈਦਾ ਫਿਰ ਤਾਂ ਹਰ ਕਿਸੇ ਬੰਦੇ ਨੂੰ ਹੀ ਸ਼ੌਂਕ ਜਾਗਦਾ ਵੀ ਮੈਂ ਵੀ ਕੋਈ ਚੰਗਾ ਜਿਹਾ ਰੱਖਾਂ। ਸਾਂਭੇ ਭਾਵੇਂ ਆਪਣੇ ਵਰਗਾ ਨਾ, ਘਰੇ ਆ ਕੇ ਸਾਂਭਿਆ ਭਾਵੇਂ ਜਾਵੇ ਨਾ, ਅਤੇ ਪਰ ਰੱਖਣ ਦਾ ਸ਼ੌਂਕ ਜਿਹੜਾ ਉਹ ਇੱਦਾਂ ਦੇ ਸ਼ੋਅ ਦੇਖ ਕੇ ਬਹੁਤ ਹਰ ਇੱਕ ਬੰਦੇ ਦੇ ਦਿਮਾਗ 'ਚ ਆਉਂਦਾ ਵੀ ਮੈਂ ਰੱਖਾਂ ਕੁੱਤਾ। ਬੜੇ ਸੋਹਣੇ ਕੁੱਤੇ ਆ। ਖਾਲਸਾ ਜੀ ਦਾ ਕੁੱਤਾ ਵੀ ਚੰਗਾ ਵਧੀਆ ਵਾ, ਅਤੇ ਉਰਲੇ ਬਾਈ ਕੋਲੇ ਵੀ ਊਂ ਤਾਂ ਕੁੱਤਾ ਸੋਹਣਾ ਵਾ, ਪਰ ਜਿਹੜਾ ਸਿੰਘ ਸਾਹਿਬ ਕੋਲੇ ਆ ਉਹ ਥੋੜ੍ਹਾ ਜਿਹਾ ਦੂਜਿਆਂ ਨਾਲੋਂ ਵੱਖਰਾ ਹੀ ਦਿਸਦਾ ਵਾ। ਸਾਈਜ਼ ਵੀ ਉਹਦਾ ਥੋੜ੍ਹਾ ਜਿਹਾ ਦੂਜਿਆਂ ਨਾਲੋਂ ਵੱਡਾ ਲੱਗਦਾ ਅਤੇ ਜੱਤ ਵੀ ਜ਼ਿਆਦਾ ਆ। ਹੁਣ ਖੜ੍ਹਾ ਕੇ ਦੇਖੀ ਜਾਂਦੇ ਆ ਉਹਨਾਂ ਨੂੰ।
ਮੂੰਹ ਦੇਖੋ ਕਿੰਨਾ ਸੋਹਣਾ ਕੁੱਤੇ ਦਾ, ਬੜੀ ਵਧੀਆ ਜੀ ਨਸਲ ਆ ਇਹ ਵੀ। ਇਹ ਹੈਗੇ ਆ ਰੂੰ ਜਿਹਾ ਹੀ ਆ, ਜੱਤ ਬਹੁਤ ਜ਼ਿਆਦੀ ਆ। ਇਹ ਵੀ ਠੰਡੇ ਮੁਲਕਾਂ ਵਾਲੀ ਨਸਲ ਹੀ ਹੋਣੀ ਆ। ਅਤੇ ਪਰ ਆਪਣੇ ਲੋਕ ਤਾਂ ਬਹੁਤ ਜ਼ਿਆਦਾ ਬਰੀਡਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਰੱਖਣ ਲੱਗ ਗਏ ਆ ਕੁੱਤਿਆਂ ਦੀਆਂ। ਉੱਧਰ ਉਹ ਪਰਲੀ ਰਿੰਗ ਦੇ ਵਿੱਚ ਕੋਈ ਹੋਰ ਕੁੱਤਾ ਫਿਰਦਾ ਵਾ ਅਤੇ ਇੱਧਰ ਚਾਓ ਚਾਓ ਦਾ ਮੁਕਾਬਲਾ ਚੱਲ ਰਿਹਾ। ਆਹ ਹੋਰ ਆ ਗਿਆ ਇੱਕ, ਉਹ ਪਰੇ ਫਿਰਦਾ ਵੇਖੋ ਕਾਲੇ ਰੰਗ ਦਾ, ਉਹ ਬੱਚਾ ਵਾ ਚਾਓ ਚਾਓ ਦਾ, ਪਰ ਹੈ ਲੱਗਦਾ ਨਾ ਭਾਲੂ ਜਿਹਾ। ਆ ਵੀ ਲਈ ਆਉਂਦਾ ਬਾਈ, ਜਮਾਂ ਹੀ ਐਂ ਲੱਗਦਾ ਜਿਵੇਂ ਭਾਲੂ ਦਾ ਬੱਚਾ ਹੁੰਦਾ ਹੋਵੇ। ਰੰਗ ਕਾਲਾ ਵਾ ਤੇ ਹੈ ਕਤੂਰਾ ਛੋਟਾ ਵਾ। ਓਏ ਵੇਖੀ ਬਾਈ ਓਏ, ਕਿਤੇ ਹੱਥ ਨਾ ਫੜਾ ਦੀ। ਜੱਜ ਦਾ ਚੈੱਕ ਕਰਦੇ ਆ, ਕਿਤੇ ਹੋਰ ਨਾ ਵੱਜ ਜੱਜਾਂ ਨੂੰ ਚੈੱਕ ਕਰਨ ਵਾਲਾ ਆ ਜੇ ਕੋਈ। ਇੱਕ ਸਿਫਤ ਆ ਇਹਨਾਂ ਦੀ ਵੀ ਛੇਤੀ ਪੈਂਦੇ ਨਹੀਂ ਗੇ, ਵੀ ਜਾਂ ਤਾਂ ਨਸਲ ਹੀ ਠੰਡੀ ਜਿਹੀ ਆ ਅਤੇ ਜਾਂ ਗਿੱਝੇ ਹੀ ਉਸ ਹਿਸਾਬ ਨਾਲ। ਵੇਖੋ ਤੁਰਦੇ ਵੀ ਰੂੰ ਜਿਹਾ ਹੀ ਲੱਗਦਾ, ਬਹੁਤ ਜ਼ਿਆਦਾ ਜੱਤ ਆ। ਅਤੇ ਵਾਹ ਕੇ ਵੀ ਵਾਲ ਕੱਲੇ ਕੱਲੇ ਕੀਤੇ ਆ ਬਾਈ ਉਹਨਾਂ ਨੇ। ਵਾਹ ਜੀ ਵਾਹ, ਕਿਆ ਬਾਤਾਂ, ਬਹੁਤ ਸੋਹਣੇ ਲੱਗਦੇ ਫਿਰਦੇ। ਲਓ ਜੀ ਕਢਾਓ ਇਹਨਾਂ ਦਾ ਸ਼ੌਂਕੀਆ ਗੇੜਾ। ਨਿੱਕੇ ਦਾ ਵੀ ਕਢਾ ਤਾ ਬਾਈ ਨੇ ਗੇੜਾ, ਭਾਲੂ ਦੇ ਬੱਚੇ ਦਾ। ਵੇਖੋ ਕਿੰਨੇ ਘੈਂਟ ਆ, ਵਾਕਈ ਬੜੀ ਸੋਹਣੀ ਨਸਲ ਆ। ਹੋਣਗੇ ਤਾਂ ਮਹਿੰਗੇ, ਪਰ ਹੈ ਬੜੇ ਸੋਹਣੇ। ਲਓ ਜੀ ਲਾਈਨ ਅਪ ਕਰੋ ਜੱਜ ਕਹਿੰਦੇ, ਅਤੇ ਸਾਨੂੰ ਦਿਖਾਓ ਵੀ ਕੀ ਬਣਦਾ ਰਿਜ਼ਲਟ ਦਾ। ਜਾ ਵੜੇ ਟਰੋਫੀਆਂ ਵੱਲ, ਚੱਕ ਲਈਆਂ ਟਰੋਫੀਆਂ, ਹੁਣ ਦੇਖਦੇ ਹਾਂ ਵੀ ਪਹਿਲੇ 'ਤੇ ਕਿਹੜਾ ਆ ਗਿਆ। ਇਹ ਲਓ ਜੀ ਬਾਈ ਖਾਲਸਾ ਜੀ, ਉਹਨਾਂ ਦਾ ਕੁੱਤਾ ਪਹਿਲੇ 'ਤੇ ਆ ਗਿਆ। ਵੇਖਣ ਨੂੰ ਵੀ ਸੋਹਣਾ ਸੀ, ਬਹੁਤ ਵਧੀਆ ਸੀਗਾ, ਸਾਈਜ਼ ਪੱਖੋਂ ਵੀ, ਜੱਤ ਜੁੱਤ ਵੀ ਬਹੁਤ ਜ਼ਿਆਦਾ ਸੀ ਅਤੇ ਪਹਿਲੇ 'ਤੇ ਆ ਗਿਆ ਬਾਈ ਦਾ ਕੁੱਤਾ। ਅਤੇ ਦੂਜੇ 'ਤੇ ਉਹ ਬਾਈ ਜਿਹੜਾ ਹੁੱਡੀ ਪਾਈ ਜਾਂਦਾ ਉਹਦਾ। ਸੋਹਣੇ ਆ ਕੁੱਤੇ ਦੋਵੇਂ, ਬਹੁਤ ਬੜੇ ਵਧੀਆ ਕੁੱਤੇ ਸੀਗੇ। ਅਤੇ ਆਪੋ ਆਪਣਾ ਨੰਬਰ ਉਹਨਾਂ ਨੇ ਚੱਕ ਲਿਆ, ਕਿਉਂਕਿ ਜੱਜਾਂ ਨੇ ਲਾਏ ਆ ਇਹਨਾਂ 'ਤੇ ਵੀਹ ਪੱਚੀ ਮਿੰਟ, ਅੱਧਾ ਘੰਟਾ, ਅਤੇ ਹੁਣ ਮੁਕਾਬਲਾ ਬਾਈ ਨੇ ਜਿੱਤ ਲਿਆ ਵਾ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ ਸਾਡੇ Facebook page ਅਤੇ Instagram page ਨੂੰ ਫੋਲੋ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।